ਵੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਸਰਸਾ ਨੰਗਲ, ਆਪਣਾ ਭਰਾ ਖਾਲਸਾ। ਪਹਿਲਾਂ ਦੀ ਘੋੜੀ ਚਾਰ ਸਾਲ ਬਾਅਦ ਰਹੀ ਤੀ ਨਾ, ਅਠਾਈ ਤੀਹ ਜੰਪ ਦੇ ਲਏ ਸੀ ਜਿਹਨੂੰ।
ਹਾਂਜੀ ਹਾਂ, ਚਾਰ ਸਾਲ। ਬਿਲਕੁਲ ਜੀ।
ਤੇ ਹੁਣ ਇਹ ਬਾਈ ਦਾ ਸਾਰਾ ਦੋ ਡੇਢ ਸਾਲ ਹੋਇਆ ਆਪਾਂ ਨੂੰ ਮਿਲਿਆ ਨੂੰ।
ਡੇਢ ਸਾਲ ਜੀ।
ਅੱਜ ਇਹਦਾ ਬਾਈ ਦਾ ਪੂਰਾ ਫਾਰਮ ਖੜ੍ਹਾ ਕਰਤਾ, ਤੁਹਾਨੂੰ ਦਿਖਾਉਣਾ ਮੈਂ ਪਰਮਾਤਮਾ ਦੀ ਵੀ ਕਿਰਪਾ ਦੇ ਨਾਲ ਸਾਰਾ ਫਾਰਮ ਤੁਹਾਨੂੰ ਦਿਖਾਉਣਾ। ਇਹ ਆਹ ਤਾਂ ਉਹ ਘੋੜੀ ਆ ਹਨਾ ਜਿਹੜੀ ਆਪਣੀ ਰਹੀ ਸੀਗੀ, ਹਾਂ, ਅਠਾਈ ਤੀਹ ਜੰਪਾਂ ਬਾਅਦ ਚਾਰ ਸਾਲ ਬਾਅਦ ਹਨਾ।
ਹਾਂਜੀ ਹਾਂਜੀ ਹਾਂ।
ਤੇ ਆਹ ਨੁਕਰੀ ਘੋੜੀ ਆ, ਇਹ ਹੁਣ ਦੋ ਮਹੀਨੇ ਦੀ ਪ੍ਰੈਗਨੈਂਟ ਆ, ਠੀਕ ਆ।
ਪ੍ਰੈਗਨੈਂਟ ਹੋ ਗਈ ਜੀ। ਹੂੰ।
ਆਹ ਤੀਜੀ ਆ, ਬਹੁਤ ਚੰਗੀ ਘੋੜੀ ਆ, ਚੌਂਹਠ ਇੰਚ ਫੱਟੀ ਵਾਲਾ ਕੱਦ ਆ ਇਹਦਾ, ਨੀਲੀ ਘੋੜੀ ਆ। ਤੇ ਇਹ ਗਾਹਾਂ ਅਕਤੂਬਰ 'ਚ ਮੇਟ ਕਰਾਵਾਂਗੇ ਹੁਣ, ਕਿਉਂਕਿ ਸੀਜ਼ਨ ਨਹੀਂ ਹੈਗਾ, ਠੀਕ ਆ।
ਬਿਲਕੁਲ ਜੀ, ਬਿਲਕੁਲ।
ਹੁਣ ਜਿਹੜਾ ਆਪਾਂ ਜਾਨਵਰ ਮੇਟ ਕਰਾਉਂਦੇ ਆ ਖਾਲਸਾ ਜੀ, ਉਹਦੇ ਪਤਾ ਨੁਕਸਾਨ ਕੀ ਆ? ਹੁਣ ਮਾਂ ਦੇ ਪੇਟ ਦਾ ਜਿਹੜਾ ਟੈਂਪਰੇਚਰ ਆ ਕੁੱਖ ਦਾ, ਉਹ ਤਾਂ ਪੈਂਤੀ ਡਿਗਰੀ ਆ, ਤੇ ਜਦੋਂ ਬਾਹਰੇ ਆਉਂਦਾ ਬੱਚਾ ਉਦੋਂ ਪੰਜਾਹ ਹੁੰਦਾ।
ਬਿਲਕੁਲ। ਠੀਕ ਹੈ ਜੀ। ਪੰਜਾਹ ਹੋ ਜਾਂਦਾ।
ਉਹ ਫਿਰ ਸ਼ੌਕ ਨਾਲ ਬੱਚੇ ਬਹੁਤ ਘੱਟ ਬਚਦੇ ਨੇ।
ਬਿਲਕੁਲ ਜੀ।
ਜਿਨ੍ਹਾਂ ਦੀ ਤਾਂ ਮੈਨੇਜਮੈਂਟ ਚੰਗੀ ਆ, ਚਲੋ ਉਹ ਤਾਂ ਕਰ ਹੀ ਲੈਂਦੇ ਆ ਹਨਾ, ਪਰ ਫਿਰ ਵੀ ਜਾਣੀ ਰਿਸਕ ਰਹਿੰਦਾ ਜਦੋਂ ਇੰਨੀਆਂ ਘੋੜੇ ਦੀਆਂ ਫੀਸਾਂ ਭਰਨੀਆਂ ਨੇ, ਠੀਕ ਆ, ਇੰਨੇ ਮੰਨ ਕੇ ਚਲੋ ਮਿਹਨਤ ਕਰਨੀ ਆ, ਤਾਂ ਟਰਾਈ ਕਰੋ ਵੀ ਚੰਗੇ ਟਾਈਮ 'ਚ ਮਲਾਈ ਜਾਵੇ।
ਹੂੰ। ਹਾਂਜੀ ਹਾਂ, ਘਰੇ ਲੈਂਦੇ ਆ। ਹੂੰ। ਹਾਂਜੀ ਹਾਂ। ਹਾਂਜੀ ਹਾਂ।
ਹੁਣ ਤਿੰਨ ਘੋੜੀਆਂ ਨੇ, ਮਤਲਬ ਆਹ ਦੋ ਮਹੀਨੇ 'ਚ ਗੱਭਣ ਹੋ ਜੂਗੀ, ਠੀਕ ਆ।
ਬਿਲਕੁਲ। ਹੋ ਜੂਗੀ ਜੀ। ਹੂੰ ਹੂੰ।
ਪੂਰਾ ਫਾਰਮ ਬਣਾਤਾ ਭਾਈ ਤੇਰਾ, ਡੇਢ ਸਾਲ ਦੇ ਵਿੱਚ ਤੇਰਾ ਫਾਰਮ ਖੜ੍ਹਾ ਕਰਤਾ ਹੈਂ।
ਬਿਲਕੁਲ।
ਨਹੀਂ ਤਾਂ ਆਹ ਵੀ ਵੇਚਣੀ ਸੀ, ਆਹ ਵੀ ਛੱਡਣੀ ਸੀ ਹੈ ਨਾ, ਵੀ ਇਹ ਤਾਂ ਯਾਰ ਕਹਿੰਦਾ ਰਹਿਣੀਆਂ ਹੀ ਨਹੀਂ ਹੈਗੀਆਂ, ਇਹੀ ਸੀ ਗੱਲ।
ਚਲੋ ਕੁਛ ਰੱਖ ਲਓ। ਹਾਂ, ਕੁਛ ਰੱਖ ਲਓ।
ਆਹੋ ਨਹੀਂ ਚਲੋ ਮਤਲਬ ਖੱਜਲ ਖਵਾਰੀ ਹੋ ਕੇ ਹੋ ਜਾਂਦਾ।
ਹਾਂ, ਖੱਜਲ ਖੁਆਰੀ ਉਹਦੇ ਮਨ ਜਿਹਾ ਥੋੜਾ ਦੁਖੀ ਹੋ ਜਾਂਦਾ।
ਹਾਂ, ਪਹਿਲਾਂ ਦੋ ਢਾਈ ਸਾਲ ਹੋਇਆ ਹੀ ਆ।
ਹੂੰ। ਹਾਂ ਬਿਲਕੁਲ।
ਹਾਂ
ਆ ਵੀਹ ਦੇ ਲਾਸਟ ਦੇ, ਵੀਹ ਦੇ ਲਾਸਟ ਦੀ ਹੈ ਲੋਕਡਾਊਨ ਦੇ ਵਿੱਚ।
ਹਾਂ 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 ਮਤਲਬ ਉਦੋਂ ਕੀ ਲੱਗੇ ਸੀ ਆਪਾਂ, ਸਾਲ ਲੱਗ ਗਿਆ ਸੀ ਆਪਾਂ ਨੂੰ ਇਹਨੂੰ ਹੈ ਨਾ।
ਦੋ ਸਾਲ ਤੇ ਆ ਕੇ ਸਾਲ ਕੁ ਲੱਗ ਗਿਆ ਆਪਾਂ ਨੂੰ।
ਅਤੇ ਉਦੋਂ ਬਾਅਦ ਇਹ ਪੰਜ ਛੇ ਮਹੀਨੇ ਦੀ ਗੱਭਣ ਹੋ ਗਈ, ਡੇਢ ਸਾਲ ਹੋ ਗਿਆ ਆਪਾਂ ਨੂੰ ਮਿਲਿਆ ਨੂੰ, ਠੀਕ ਹੈ।
ਡੇਢ ਸਾਲ ਹੋ ਗਿਆ ਜੀ। ਹੂੰ।
ਵਧਾਈਆਂ ਦਿਓ ਭਾਈ ਮੇਰੇ ਭਰਾ ਨੂੰ। ਕੋਈ ਕਸਟਮਰ ਵਾਲਾ ਕੰਮ ਨਹੀਂ ਹੈਗਾ ਇਹ ਤਾਂ, ਸਾਰੇ ਜਿਹਦੇ ਕੋਲੇ ਵੀ ਜਾਣਾ, ਜਿਹਤੋਂ ਮਰਜ਼ੀ ਪੁੱਛ ਲਿਓ, ਸਾਰੇ ਭਰਾ ਹੀ ਆ ਆਪਣੇ, ਠੀਕ ਆ ਦੋਸਤੋ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਸਾਰਿਆਂ ਨੂੰ।
ਆਪਣਾ ਭਰਾਵਾਂ ਵਾਲਾ ਹੀ ਕੰਮ ਹੈ। ਭਰਾ ਹੀ ਹੈ।